ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਿਪਟੀ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਹੀ ਪਸ਼ੂ ਹੋਣੇ ਆ, ਇੱਕ ਸੂਈ ਸਵਾਈ ਗਾਂ ਤੇ ਇੱਕ ਸੂਈ ਸਵਾਈ ਮੱਝ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ ਵਧੀਆ।
ਵੇਖ ਗਿਆ ਕੱਲ੍ਹ ਵਾਲਾ ਮਾਲ ਫਿਰ?
ਮਾਲ ਭਾਜੀ ਵੇਖ ਗਿਆ ਜੀ।
ਕਿੰਨੀ ਕੁ ਰੌਣਕ ਲੱਗੀ ਰਹੀ ਫਿਰ?
ਰੌਣਕ ਭਾਜੀ ਬੜੀ ਲੱਗੀ ਜੀ, ਜਿੰਨਾ ਝੂਠ ਮਾਰੀ ਓਨਾ ਥੋੜਾ ਜੀ।
ਅੱਛਾ, ਫੋਨ ਪੂਰਾ ਫੋਨ ਆਇਆ ਫਿਰ?
ਹਾਂਜੀ, ਬੜਾ ਭਾਜੀ ਫੋਨ ਆਉਣ ਡਿਆ ਜੇ ਵੀ। ਫੋਨ ਅਜੇ ਤੱਕ ਮੈਂ ਮੇਰੇ ਕੋਲ ਉੱਧਰ ਪਿਆ, ਮੈਂ ਬੰਦ ਕੀਤਾ ਜੀ।
ਅੱਛਾ, ਠੀਕ ਹੈ,
ਹਾਂਜੀ, ਤੜਕੇ ਵੀ ਫੋਨ ਭਾਜੀ ਚਾਰ ਵਜੇ ਦੇ ਫੋਨ ਆਉਣ ਡਿਆ ਜੀ।
ਠੀਕ ਹੈ।
ਹਾਂਜੀ, ਰਾਤੀ ਟਾਈਮ ਨਾਲ ਹੀ ਬੰਦ ਕਰਤਾ ਜੀ, ਤੜਕੇ ਫੇਰ ਚਾਰ ਵਜੇ ਦੇ।
ਅੱਛਾ, ਚਲੋ ਇਸ ਤਰ੍ਹਾਂ ਰੌਣਕ ਲੱਗੀ ਰਵੇ ਤੇ।
ਹਾਂਜੀ, ਬੜਾ ਭਾਜੀ ਪਿਆਰ ਚੱਲਣ ਡਿਆ। ਚਲੋ ਵੀਰ ਭਰਾ ਦੇਣ ਡਿਆ ਸਾਥ ਆਪਣਾ ਤੇ ਆਪਾਂ ਉਹਨਾਂ ਦਾ ਦੇਣ ਡਿਆ, ਸੱਚਾਈ ਨਾਲ ਭਾਜੀ ਚੱਲੇ ਨਾ ਤੇ ਚਲੋ ਮਾਲ ਵਿਕੀ ਜਾਂਦਾ ਜੀ।
ਠੀਕ ਠੀਕ। ਹਾਂਜੀ ਹਾਂਜੀ। ਚਲੋ ਨਾਮ ਦੱਸ ਦਿਓ ਫਿਰ ਇੱਕ।
ਨਾ ਭਾਜੀ ਡਿਪਟੀ ਡਿਪਟੀ ਜੀ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੱਚੀ।
ਠੀਕ, ਪਹਿਲਾਂ ਮੱਝ ਵਿਖਾ ਦਈਏ, ਗਾਂ ਵਿਖਾ ਦਈਏ?
ਵੈੜ ਵਿਖਾ ਲਓ, ਕੋਈ ਗੱਲ ਨਹੀਂ, ਪਹਿਲਾ ਸੂਆ ਜੀ।
ਠੀਕ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਭਾਜੀ ਤੇਈ ਚੌਵੀ ਦਿਨ ਹੋ ਗਏ ਜੇ, ਮਗਰ ਵੱਛਾ ਜੀ।
ਮਹੀਨੇ ਦੇ ਲਾਗੇ ਬੰਨੇ ਮੰਨ ਕੇ ਚੱਲੀਏ।
ਮਹੀਨੇ ਦੇ ਲਾਗੇ ਬੰਨੇ, ਮਹੀਨੇ ਦੇ ਅੰਦਰ ਹੀ ਆ। ਮੰਨ ਲਓ ਅਸੀਂ ਤੇ ਮਹੀਨੇ ਦਾ ਆਂਦੇ, ਉਹ ਆਂਦੇ ਅੰਦਰ ਆ ਮਹੀਨੇ ਤੋਂ।
ਤੇ ਦੁੱਧ ਕਿੰਨਾ ਤਿਆਰ ਹੈ ਇਹਦੇ ਕੋਲ?
ਦੁੱਧ ਭਾਜੀ ਰਾਤੀ ਵੈੜ ਆਈ ਜੇ ਤੇ ਇਹਦੀ ਸੇਵਾ ਸੂਵਾ ਵਾਲੇ ਘਰੋਂ ਨਹੀਂ ਏਡੀ ਆਈ ਤੇ ਅੱਠ ਨੌ ਕਿਲੋ ਦੁੱਧ ਚਵਾਈ ਜਾਊਗੀ।
ਅੱਛਾ ਅੱਛਾ,
ਹੁਣ ਮੰਨ ਲਓ ਸੱਤਾਂ ਕਿਲੋਆਂ ਤੋਂ ਮਾਸਾ ਘੱਟ ਹੀ ਆ।
ਤੋਰੋ ਹਾਂ ਫਿਰ।
ਚਵਾਈ ਚਵੂਈ ਬੜੀ ਵੈੜ ਦੀ, ਛੇ ਕਿਲੋ ਮੰਨੋ ਗਈ ਤੇ ਬੱਚੇ ਦੇ ਨਾਲ ਮਿਲਦੀ।
ਛੇ ਸੱਤ ਕਿੱਲੋ ਮੰਨ ਕੇ ਚੱਲੀਏ ਕਿ ਆਪਾਂ? ਤੋਰੋ ਫਿਰ।
ਰਾਤੀ ਲਿਆ ਕੇ ਦੇਣੇ, ਤੁਹਾਨੂੰ ਪਤਾ ਵੀਡੀਓ ਤੇ ਪਾਤੀ ਆਪਾਂ।
ਇਹ ਅਜੇ ਕੱਲ੍ਹ ਜਿਹੜੀ ਵੀਡੀਓ ਪਾਈ ਸੀ ਉਹਨਾਂ 'ਚ ਮਾਲ ਕੋਈ ਵੀ ਨਹੀਂ, ਇਹ ਸਾਰਾ ਮਾਲ ਕੱਲ੍ਹ ਸ਼ਾਮੀ ਆਇਆ ਤੇ ਹੁਣ ਸਵੇਰੋਂ ਸਵੇਰੇ ਵੀਡੀਓ ਬਣਾਉਂਦੇ ਆ ਆਪਾਂ। ਤੇ ਅੱਜ ਮੀਂਹ ਵੀ ਕਾਫੀ ਪੈ ਗਿਆ ਜਿਹੜਾ ਇੱਧਰਲੇ ਏਰੀਏ 'ਚ।
ਜਰਸੀ ਵੈੜ ਜੇ ਭਾਜੀ।
ਥੋੜ੍ਹੀ ਜਿਹੀ ਇੱਧਰ ਨੂੰ ਕਰਿਆ, ਹਵਾਨਾ ਦਿਖਾ ਦਈਏ ਇਹਦਾ। ਤੇ ਮੁੱਲ ਫਿਰ ਇਹਦਾ?
ਭਾਜੀ ਵੰਡ ਦਾ ਤੋੜਾ ਖਾ ਗਈ ਨਾ ਵੈੜ ਤੇ ਵੈੜ ਬਣ ਜੂਗੀ।
ਅੱਛਾ, ਠੀਕ ਆ।
ਵੈੜ ਮੰਨ ਲਓ ਬਹੁਤੀ ਨਹੀਂ ਤੇ ਬਾਈ ਤੇਈ ਹਜ਼ਾਰ ਦੀ ਤੇ ਜਿੱਥੇ ਮਰਜ਼ੀ ਸੁੱਟ ਦੋ, ਜਰਸੀ ਵੈੜ ਆ। ਅੱਜ ਨਿਗਾਹ ਜਿਹਾ ਮੁੱਲ ਕਰ ਦੇਣਾ, ਮੁੱਲ ਦਾ ਅਠਾਰਾਂ ਹਜ਼ਾਰ ਦੇ,
ਕਿੰਨਾ? ਤੇ ਦੇਣੀ ਕਿੰਨੇ ਦੀ ਆਪਾਂ?
ਪੰਦਰਾਂ ਹੀ ਦੇ ਦਈਏ, ਪੰਜ ਸੌ ਹੋਰ ਛੋੜ, ਸਾਢੇ ਚੌਦਾਂ ਦੀ।
ਪੰਦਰਾਂ ਹਜ਼ਾਰ ਦੀ। ਅੱਛਾ, ਸਾਢੇ ਚੌਦਾਂ। ਠੀਕ ਆ, ਚਲੋ ਚੌਦਾਂ ਦੀ ਦੇ ਦੋਗੇ ਇੱਧਰ ਨੂੰ ਕਰ।
ਹਾਂਜੀ, ਪੂਰੇ ਚੌਦਾਂ ਦੀ ਭਾਜੀ। ਅੱਜ ਭਾਜੀ ਪਤਾ ਕੀ ਗੱਲ ਜੇ, ਅੱਜ ਰੇਟ ਕਰਤੇ ਨਿਆਜ ਆ, ਪਰ ਵੱਛੀ ਕੋਈ ਸਾਂਭੂ ਨਾ ਤੇ ਦੁੱਧ ਅੱਠ ਨੌ ਕਿਲੋ ਚ ਵੱਜ ਜੂਗੀ।
ਠੀਕ ਆ, ਠੀਕ। ਹੁਣ ਜਿਹੜਾ ਛੇ ਸੱਤ ਕਿੱਲੋ ਹੈਗਾ।
ਛੇ ਕਿਲੋ ਹੈਗਾ ਪੱਕਾ ਜੀ।
ਤੇ ਮੱਝ ਮਗਰ ਕੱਟੀ ਜੇ?
ਕੱਟੀ ਜੇ ਮਗਰ।
ਠੀਕ ਹੈ।
ਹਾਂਜੀ, ਨੀਲੀ ਟੇਢਾ ਕੱਟ ਵਾਲੀ ਨੀਲੀ ਭਾਜੀ, ਬਿੱਲੀਆਂ ਅੱਖਾਂ ਦੀ।
ਤੇ ਆਹ ਨੀਲੀ ਦੀ ਮੱਝ ਆਪਾਂ ਦੇਖ ਸਕਦੇ ਹਾਂ। ਠੀਕ ਹੈ। ਤੇ ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਆ ਚਾਰ ਕੁ ਦਿਨ ਭਾਜੀ ਹੋਏ ਜੀ।
ਚਾਰ ਦਿਨ ਹੋ ਗਏ ਸੂਈ ਨੂੰ।
ਹਾਂ, ਚਾਰ ਦਿਨ ਮਗਰ ਕੱਟੀ।
ਠੀਕ ਹੈ। ਤੇ ਇਹ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਦੁੱਧ ਭਾਜੀ ਇਹ ਕੋ ਦਸਾਂ ਕਿਲੋਆਂ ਤੋਂ ਅੰਦਰ ਹੀ ਹੋਊਗਾ ਤੇ ਨੌਂ ਕਿਲੋ ਤੋਂ ਮਾਸਾ ਬਾਹਰ ਹੀ ਹੋਊਗਾ, ਕੋਈ ਨੌ ਹੀ ਲਾ ਲਈ।
ਅਜੇ ਰਵਾਜੋ ਕਿ ਦੁੱਧੋਂ?
ਭਾਜੀ ਨੇ ਤੇਰਾਂ ਚੌਦਾਂ ਕਿਲੋ ਦੁੱਧ ਮੈਂ ਇਹਨੂੰ ਦੇਣਾ।
ਤੋਰੋ ਫਿਰ ਇੱਕ ਵਾਰੀ।
ਹਾਂ, ਮੈਂ ਚੰਗੀ ਖੁੱਲੀ ਚੱਡੇ ਦੀ ਵੀ।
ਹੁਣ ਨੌ ਦਸ ਲੀਟਰ ਦੇ ਕਰੀਬ ਜਿਹੜਾ ਹੈਗਾ ਵਾ।
ਹਾਂਜੀ ਜੀ,
ਅਜੇ ਬਿਲਕੁਲ ਤਾਜ਼ਾ ਹੀ ਬੱਚਾ ਵਾ ਜਿਹੜਾ।
ਤੇ ਬਾਕੀ ਨੀਲੀ ਦੀ ਮੱਝ ਆ, ਸੋਹਣੀ ਮੱਝ ਆ। ਤੇ ਇਹ ਆ ਕਿ ਸਾਂਭੀ ਸੁੰਭੀ ਵੀ ਚੰਗੀ ਚੰਗੀ ਭਾਰੀ ਮੱਝ ਆ ਜਿਹੜੀ। ਆਹ ਦੇਖ ਸਕਦੇ ਜੀ। ਇੱਕ ਵਾਰੀ ਫੇਰ ਤੋਰ ਦਈਏ ਵੀਰ ਜੀ ਆਪਾਂ।
ਬੱਚਾ ਲਾ ਕੇ ਨਾ ਭਾਈ ਤੋਰਦੀ ਮੜੀ ਜੀ।
ਚਲੋ ਫਿਰ ਬੱਚਾ ਲਾ ਕੇ ਤੋਰ ਦਿੰਦੇ। ਬਾਕੀ ਪਛਾਣ ਵੀ ਚੰਗੀ ਬਣੀ ਆ ਤੇ ਗਾਂ ਵੀ ਚੰਗੀ ਬਣੀ ਆ। ਇੱਕ ਵਾਰੀ ਬੱਚਾ ਲਾ ਕੇ ਪਸਮਾ ਕੇ ਤੁਹਾਨੂੰ ਦਿਖਾ ਦਿੰਦੇ ਆ। ਅਜੇ ਬੱਚਾ ਵੀ ਤਾਜ਼ਾ ਹੀ ਆ। ਕੱਟੀ ਪਸਮਾ ਕੇ ਜਿਹੜੀ ਬਣਤੀ ਆ। ਤੇ ਥਾਣ ਆਪਾਂ ਦੇਖ ਸਕਦੇ ਲਾਗੇ ਤੋਂ, ਦਿਖਾ ਦੋ ਵੀਰ ਜੀ ਚਵਾ ਫਿਰ ਇਹਦਾ। ਅਗਲੇ ਥਣਾਂ ਦਾ ਚਵਾ ਜਿਹੜਾ ਆਪਾਂ ਦੇਖ ਸਕਦੇ ਆ ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਿਓ।
ਬੋਲਾ ਬੜਾ ਭਾਈ ਚਵਾ।
ਚਲੋ ਖੋਲੋ ਫਿਰ, ਤੋਰ ਦਿਓ ਇੱਕ ਵਾਰੀ। ਬਾਕੀ ਇਹ ਆ ਕਿ ਚਲੋ ਸਾਂਭੀ ਸੁੰਭੀ ਵੀ ਚੰਗੀ ਆ, ਰਾਜੀ ਆ ਮੱਝ ਜਿਹੜੀ।
ਅੱਧੀ ਕਰਕੇ ਨਹੀਂ ਭਾਈ।
ਥੋੜਾ ਕੱਟੀ ਦਾ ਵੱਧ ਕਰਦੀ ਆ।
ਅਰੇ
ਹਾਂ ਦੇਖ ਸਕਦੇ ਹਵਾਨਾ ਇਹਦਾ ਲਾਗੇ ਦਾ। ਬਾਕੀ ਪਛਾਣ ਵੀ ਚੰਗੀ ਬਣੀ ਆ ਤੇ ਗਾਂ ਵੀ ਚੰਗੀ ਬਣੀ ਆ।
ਪੇਟ ਥੋੜਾ ਬੜਾ ਜ਼ਿਆਦਾ ਮੈਂ।
ਆਹ ਦੇਖ ਸਕਦੇ ਜੀ।
ਹੂੰ
ਤੇ ਬਾਕੀ ਪਿੱਠ ਪੁੜੇ ਤੋਂ ਵੀ ਕਾਫੀ ਚੜਾਈ ਚ ਆ ਜਿਹੜੀ। ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਭਾਜੀ ਤੁਹਾਨੂੰ ਪਤਾ ਵੀਰ ਭਰਾ ਦੇ ਨੱਬੇ ਨੱਬੇ ਹਜ਼ਾਰ ਹੀ ਮੰਗੀ ਜਾਂਦੇ ਜੀ, ਪਰ ਆਪਣਾ ਉਹ ਰੇਟ ਨਹੀਂ ਹੈਗਾ।
ਹਾਂਜੀ ਹਾਂਜੀ। ਅੱਛਾ,
ਮੁੱਲ ਕਰ ਦਿੰਦਾ ਚੁਹੱਤਰ ਹਜ਼ਾਰ,
ਦੇਣੀ ਕਿੰਨੇ ਦੀ ਆ?
ਸੱਤਰ ਦੀ ਦੇ ਦਈਏ ਮੱਝ, ਸੱਤਰ ਹਜ਼ਾਰ
ਸੱਤਰ ਹਜ਼ਾਰ ਦੀ। ਹਜ਼ਾਰ ਛੱਡ ਦਈਏ ਸੱਤਰ ਚੋਂ।
ਭਾਜੀ। ਅੱਗੇ ਬੜੇ ਆਪਾਂ ਛੱਡਤੇ ਜੀ, ਜੇ ਤੁਸੀਂ ਕਹਿਤਾ ਤੇ ਹਜ਼ਾਰ ਹੋਰ ਛੱਡਤਾ ਜੀ।
ਅੱਛਾ ਅੱਛਾ
ਬਾਕੀ ਕੋਈ ਫੋਨ ਲਾਵੇ, ਇਹ ਨਹੀਂ ਫਿਕਸ ਰੇਟ ਆ, ਮਾਨ ਤਾਨ ਹੋਰ ਹੋ ਜੂ ਥੋੜਾ ਬਹੁਤਾ।
ਅੱਛਾ,
ਜੇ ਕੋਈ ਦੂਰੋਂ ਵੀਰ ਫੋਨ ਲਾਊ ਨਾ, ਥੋੜੀ ਬਹੁਤੀ ਜਿੰਨੀ ਗੁੰਜਾਇਸ਼ ਹੋਈ ਹੋਰ ਕੱਢਾਂਗੇ ਭਾਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ। ਬਾਕੀ ਕੋਈ ਵੀਰ ਇੱਥੋਂ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।